ਉਸੇ ਰੇਟ ਪਾ ਦੇਣਾ ਜੀ ਆ ਜਿਹੜੀਆਂ ਲਈਆਂ। ਠੀਕ ਹੈ ਫਿਰ ਹੁਣ ਹੋਰ।
ਇਹ ਮੁੱਲਾਪੁਰ ਸੀਗੀ, ਉੱਥੇ ਕਿੰਨੇ ਲਾਏ ਸੀ ਤੁਸੀਂ?
नहीं, वो
ਉਹ ਨਹੀਂ ਯਾਦ, ਉਹ ਯਾਦ ਨਹੀਂ ਹੈ।
ਤੇ ਉੱਥੇ ਵੀ ਤੁਹਾਨੂੰ ਕਹੇ 15 ਹੀ ਦੇਣੀ ਹੈ।
ਐਨੀ ਤਾਂ ਭਰਾਵਾ ਨੀਂਦ ਹੀ ਨਹੀਂ ਪੂਰੀ ਹੋ ਰਹੀ। ਹੁਣ ਕੱਲ ਸੂਰੇ ਵਾਲੇ ਸੀਗੇ, ਅੱਜ ਇੱਥੇ ਆ, ਕਿਹੜੇ ਕਿਹੜੇ ਯਾਦ ਰੱਖਾਂਗੇ?
ऐसा कुछ नहीं, इनने फोन किया इसलिए इधर आए हम।
ਇਹ ਤਾਂ ਏਸੀ ਚ ਪਿਆ ਸੀ ਮੌਜ ਨਾਲ।
ਮੈਂ ਵੀ ਮੁੱਲਾਪੁਰ ਦਾ ਸੁੱਤਾ ਨਹੀਂ, ਅੱਜ ਸੌਂਗਾ ਜਾ ਕੇ।
ਮੈਂ ਕੱਲ ਨੂੰ ਸੌਂਗਾ।
ਮੈਂ ਅੱਜ ਸੌਂਗਾ।
ਚੱਲ ਕਿੰਨੇ ਦੀ ਪਾ ਦਿਆਂ ਹੁਣ?
ਮੈਂ ਤੁਹਾਨੂੰ ਉੱਦਾਂ ਹੀ 15 ਦੀ ਕਿਹਾ ਸੀ।
ਨਹੀਂ ਯਾਰ, 15 ਤੇ 13 ਦਾ ਖੜਾ ਛੱਡ, ਫੇਰ ਨਹੀਂ ਇਹਦੀ ਗੱਲ।
13 ਦੀ ਤਾਂ ਉੱਥੇ ਤੁਸੀਂ ਲੈਂਦੇ ਸੀ, 13 ਦੀ ਉਹ 13 ਦੀ ਬਾਈ ਸਾਹਿਬ, 13 ਦੀ ਆਪ ਕੀ ਖਰੀਦੀ ਵੀ, ਉੱਥੇ ਤੁਸੀਂ ਲੈ ਰਹੇ ਸੀ ਉੱਥੇ 13 ਦੀ।
इसको देख के मेरे दिमाग में तो भी आ गए।
ਮੈਨੂੰ ਬਣਦਾ ਨਹੀਂ ਸੀ ਕੁਛ, ਮੈਂ ਦੇ ਦਿੰਦਾ ਉੱਥੇ ਹੀ।
ਚੱਲ ਬੋਲ ਫਿਰ।
ਨੋਟ ਵੀ 86 ਵਾਲਾ ਆ ਗਿਆ ਤੇਰੇ ਕਰਮਾਂ ਦਾ।
ਚੱਲ ਕੋਈ 86 ਦਾ ਤਾਂ।
ਆ ਗਿਆ।
ਥੱਲੇ, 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 ਥੱਲੇ ਦਿਖਾ।
586।
बस उसको क्या?
ਉਹ 786
ਲੈਣਾ ਹੈ?
ਲੈ ਬੋਲ ਯਾਰ।
ਮੇਰੇ ਕੋਲ ਹੈਗੇ ਆ।
11,000। ਕਾਹਨੂੰ ਉਦਣ ਵਾਲੀ ਗੱਲ। ਦੋ ਹੋ ਗਿਆ। ਦੋ ਦੰਦ ਹੋਇਆ। ਆ ਕੀ ਹੈ? ਲੱਸੀ ਪੱਠ ਏ ਦੇਸੀ। ਕਿਹੜੀ? ਉਹ ਤੂੰ ਜੰਦੇ ਜਾਨ ਤਾਂ ਹੈ ਨਹੀਂ ਕੁਛ, ਖਵਾ ਪਿਆ ਕੇ ਵੀ ਲਓ।
उसके चक्कर में आओ मत।
ਗਰਮੀ ਦਾ।
ਕੀ ਭਾਅ ਦੀ ਹੈ?
ਜੈ ਜੀ।
ਹਾਂ, ਜਾਇਜ਼ ਮੁੱਲ ਕਰੀਂ, ਕਿਤੇ 8000 ਮੰਗ ਕੇ ਖੜ ਜੇ।
ਉਹ ਤਾਂ ਛੱਡ।
ਹਾਂ।
11.5 ਦੀ।
ਕੋਈ ਸੰਗ ਮੰਨ ਮਾੜੀ।
ਪੱਠ ਤਾਂ ਦੇਖ ਲੈ ਚੀਜ਼।
अरे भाई, उसको खड़ा होने का मन नहीं कर रहा है, क्या
ਚੀਜ਼ तो देना
ਦੇਖ ਲਈ, ਦੇਖ ਲਈ, ਦੇਖ ਲਈ।
उसको इस जगह पे सोने का मन कर रहा है।
ਹਾਂ।
ठंडी है।
ਲੈ, ਅਸਨ तो है।
हाँ, बोलो। उसको कट से
6500 ਦੀ।
उसके हिसाब से बेचो।
ਕਿਉਂ ਤੂੰ ਝੱਡਾਂ ਕਰਦਾ, ਮਾਰਦਾ ਗਰੀਬਾਂ ਨੂੰ?
ਲੈ ਫੜ।
ਪੱਕਾ ਕਿੰਨੇ? ਮਾਰ ਦੇਣਾ।
ਤੂੰ ਦੱਸ ਦੇ, ਇੱਕੋ ਹੀ ਦੱਸ ਦੇ। ਇੱਕ ਤੈਨੂੰ ਮੈਂ ਦੱਸਾਂ, ਇਹ ਮੰਡੀ 'ਚ ਮੈਂ ਬੁਲਾ ਲਏ।
ਨਹੀਂ, ਨਹੀਂ, ਕੋਈ
ਸੁਣ, ਸੁਣ, ਪਤਾ ਕੀ ਹੈ, ਇਹ ਸਹੀ ਤਾਂ ਇੰਨੀ ਲੱਸੀ ਪਸੰਦ ਹੀ ਨਹੀਂ।
ਨਹੀਂ, ਨਹੀਂ, ਮਾਨ ਕਰਦੇ ਇਹਨਾਂ ਦਾ।
ਲੱਸੀ ਜ਼ਿਆਦਾ और बाकी
छोड़ो, तो यार क्या है, वो तो गड़बड़ हो जाएगा।
कुछ नहीं होगा।
अरे भाई, कर दे से वगैरह तो तेरे को पीछे जहाँ पानी नहीं।
7000 की ले जा तू, जान पड़ जाएगी, छोड़। लिखाई अपनी अपनी है।
ना, ना।
100 ਮੇਰਾ ਹੈ, 100 ਮੇਰਾ ਲਾਤਾ।
नहीं तो जान तो छोड़ दे। ऐसे मान लीजिए।
ਉਹ ਦੋ ਦੰਦ ਦਾ 23,000 ਮੰਗੀ ਜਾਂਦਾ, ਇੱਕ ਵਾਰ ਸੂਈ ਵੀ ਹੈ।
ਦੇ ਭਾਈ।
ਰਹਿਣ ਦੋ, ਦੋ ਦੰਦ ਸੂਈ ਨਹੀਂ ਹੋਣੀ ਚਾਹੀਦੀ।
ਸੂਈ ਕਿੱਥੇ ਹੈ ਜੀ?
ਐਡੇ ਐਡੇ ਥਣ ਹੋਏ ਪਏ ਆ।
उसका सौदा नहीं हुआ।
ਲਗਾਓ, ਲਗਾਓ।
ਉਹ ਲੈ ਜਾ ਕਾਲੀ, ਉਹ ਖੜੀ ਡਾਕਟਰਾ।
ਕਿਹੜੀ?
ਸੀਨ ਦੇਖ ਪੱਟੀ ਕਿਤਨੀ ਹੈ।
ਉਹ ਸੰਗ।
ਥਣ ਤਾਂ ਹੁਣ ਕੱਢੀ ਸੂਈ ਨਹੀਂ।
दे दो।